ਓਏ ਲੱਖੀ ਓਏ, ਐਤਕੀ ਦਸਵੀਂ ਦੀ ਵੈਲਫੇਅਰ ਪਾਰਟੀ ਤੇ ਆਪਾਂ ਬੀਅਰ ਨਹੀਂ ਪੀਏ।
ਹੂੰ ਹੂੰ ਨਾ ਓਏ ਭਰਾਵਾ, ਲੱਗ ਜਾਂਗੇ।
ਉਹ ਨਹੀਂ ਲੱਗਦੀ, ਆਪਾਂ ਇੰਜੋਏ ਕਰਨਾ ਹੈ।
ਹਾਂ।
ਆਪਾਂ ਤਾਂ ਸਾਲ ਬਾਅਦ ਪੀਆ ਕਰਾਂਗੇ ਕਦੇ, ਫਿਰ ਆਪਾਂ ਗਿਆਰ੍ਹਵੀਂ ਦੀ ਪਾਰਟੀ ਤੇ ਪੀਵਾਂਗੇ, ਫਿਰ ਪਲੱਸ ਟੂ ਤੇ।
ਹਾਂ ਹਾਂ।
ਰੋਜ਼ ਨਹੀਂ ਪੀਂਦੇ ਆਪਾਂ, ਬਸ ਇੰਜੋਏ ਕਰਨਾ ਆਪਾਂ।
ਦੇਖ ਲੈ ਯਾਰ, ਲੱਗ ਅੱਛਾ।
ਨਾ ਨਾ, ਇੱਕ ਵਾਰੀ ਪੀਣੀ ਹੈ। ਨਾ ਪੀਵਾਂਗੇ, ਠੀਕ ਹੈ, ਠੀਕ ਹੈ।
ਠੀਕ ਹੈ।
ਚੱਲ ਲੈ
ਚੀਅਰਸ।
ਚੱਕ,
ਕੌੜੀ ਆ ਓਏ। ਹੈ।
ਵਧੀਆ ਨਜ਼ਾਰਾ ਹੈ। ਓਏ ਉੱਥੇ ਆਪਾਂ ਬੀਅਰ ਪੀਤੀ ਸੀ, ਬੜਾ ਨਜ਼ਾਰਾ ਆਇਆ।
ਹੂੰ ਹੂੰ ਹੂੰ
ਤੇ ਦੁਬਾਰੇ ਪੀਏ ਅੱਜ?
ਉਹ ਨਾ ਓਏ ਭਰਾਵਾ, ਲੱਗ ਜਾਂਗੇ ਭੈਣ, ਰਹਿਣ ਦੇ।
ਦਸ ਦਿਨ ਹੋ ਗਏ ਆਪਾਂ ਨੂੰ ਬੀਅਰ ਪੀਤੀ ਨੂੰ।
ਨਾ ਨਾ ਯਾਰ,
ਉਹ ਮੁੜ ਕੇ ਲੱਗੇ ਆਪਾਂ। ਮੇਰੀ ਗੱਲ ਸੁਣੋ।
ਓਏ ਐਂ ਲੱਗਦਾ ਹੁੰਦਾ ਬੰਦਾ।
ਉਹ ਨਹੀਂ, ਗੱਲ ਤਾਂ ਸੁਣ ਲੈ ਮੇਰੀ।
ਹੂੰ
ਆਪਾਂ ਦਸ ਦਿਨ ਹੋ ਗਏ, ਜੇ ਲੱਗਣੇ ਹੁੰਦੇ ਤਾਂ ਦੂਜੇ ਦਿਨ ਫੇਰ ਲੱਗਦੇ।
ਹੂੰ ਹੂੰ
ਉੱਤੇ ਚੰਗਾ ਜਿਹਾ ਲੱਗਿਆ, ਅੱਜ ਫੇਰ ਜੀ ਜਾ ਕਰਦਾ।
ਹੂੰ
ਆਪਾਂ ਪੀਵਾਂਗੇ ਸਾਲ ਬਾਅਦ ਹੀ। ਹੁਣ ਪਲੱਸ ਵਨ ਤੇ ਪੀਵਾਂਗੇ, ਫਿਰ ਪਲੱਸ ਟੂ ਤੇ। ਇਹਦਾ ਇੱਕ ਊਂ ਜੀ ਜਾ ਕਰਿਆ, ਦਸ ਦਿਨ ਵੀ ਲੰਘ ਹੀ ਗਏ, ਨਹੀਂ ਲੱਗਦੇ।
ਹੂੰ
ਠੀਕ ਹੈ, ਪੱਕੀ ਗੱਲ ਹੈ।
ਪੱਕੀ ਗੱਲ ਹੈ? ਚੱਲ ਫਿਰ, ਕਿਆ ਬਾਤ ਹੈ, ਚੀਅਰਸ।
ਪਾ ਲੈ ਚੱਕ,
ਅੱਜ ਕੌੜੀ ਘੱਟ ਲੱਗੀ ਓਏ।
ਬਸ ਨਜ਼ਾਰਾ ਆਇਆ। ਓਏ ਫਿਰ ਵੀ ਅੱਜ ਬੀਅਰ
ਹੂੰ ਉਹ ਰਹਿਣ ਦੇ ਭਰਾਵਾ, ਲੱਗ ਜਾਂਗੇ, ਤੂੰ ਤਾਂ ਰੋਜ਼ ਕਹਿ ਦਿੰਦਾ।
ਉਹ ਰੋਜ਼ ਮੈਂ ਇਹ ਚੰਗੀ ਚੀਜ਼ ਹੁੰਦੀ ਹੈ, ਗਰਮੀ ਕੱਢਦੀ ਹੈ, ਕਿਹੜਾ ਮਾੜੀ ਚੀਜ਼ ਆ? ਆਪਾਂ ਕਿਹੜਾ ਸ਼ਰਾਬ ਪੀਣੀ ਹੈ, ਇਹ ਤਾਂ ਬੀਅਰ ਹੈ, ਚੰਗੀ ਹੁੰਦੀ ਆ। ਜੇ ਆਪਾਂ ਡੇਲੀ ਵੀ ਪੀ ਲਾਂਗੇ, ਇਹ ਤਾਂ ਫਾਇਦੇਮੰਦ ਚੀਜ਼ ਹੈ।
ਹੂੰ
ਆਪਾਂ ਕਿਹੜਾ ਸ਼ਰਾਬ ਪੀਂਦੇ ਆ?
ਜੇ ਐਂ ਬੀਰਾਂ ਪੀਣ ਲੱਗੇ ਪਤਾ ਲੱਗ ਗਿਆ।
ਉਹ ਕੁਛ ਨਹੀਂ ਹੁੰਦਾ। ਉਹ ਤੂੰ ਆਪਾਂ ਡੇਲੀ ਬੀਅਰ ਵੀ ਪੀਵਾਂਗੇ ਹੁਣ ਤਾਂ ਤਾਂ ਹੀ ਕੋਈ ਗੱਲ ਨਹੀਂ। ਬੀਅਰ ਮਾੜੀ ਚੀਜ਼ ਨਹੀਂ, ਆਪਾਂ ਕਿਹੜਾ ਸ਼ਰਾਬੀ ਆ ਜਾਂ ਸ਼ਰਾਬ ਪੀਣੀ ਆ।
ਹੂੰ
ਕੱਲੀ ਬੀਅਰ ਮਾੜੀ ਨਹੀਂ ਹੁੰਦੀ, ਚੰਗੀ ਹੁੰਦੀ ਆ। ਚੱਕ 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 ਚੱਕ।
ਠੀਕ ਹੈ। ਅੱਜ ਕੌੜੀ ਨਹੀਂ ਲੱਗੀ।
ਹਾਂ, ਹੁਣ ਤਾਂ ਸਵਾਦ ਲੱਗਦੀ ਹੈ।
ਹੂੰ ਹੂੰ
ਆਪਾਂ ਡੇਲੀ ਬੀਅਰ ਪੀਂਦੇ ਆ, ਇਹ ਕਿਹੜਾ ਖਰਮਾੜੀ ਚੀਜ਼ ਹੈ।
ਹੂੰ ਹੂੰ
ਤੇ ਕਹਿੰਦੇ ਸ਼ਰਾਬ ਦਾ ਬੜਾ ਨਜ਼ਾਰਾ ਹੁੰਦਾ ਥੋੜੀ ਜਿਹੀ।
ਉਹ ਨਾ।
ਉਹ ਮੇਰੀ ਗੱਲ ਤਾਂ ਸੁਣੋ, ਆਪਾਂ ਕਿਹੜਾ ਲੱਗਣਾ ਸ਼ਰਾਬ ਤੇ, ਆਪਾਂ ਤਾਂ ਥੋੜੀ ਜਿਹੀ ਪਾ ਕੇ ਕਹਿੰਦੇ ਵੀ ਇਦੋਂ ਦੁੱਗਣਾ ਤਿੱਗਣਾ ਨਜ਼ਾਰਾ ਆਉਂਦਾ।
ਹੂੰ ਹੂੰ
ਥੋੜੀ ਜਿਹੀ ਪਾ ਕੇ ਪੀਵਾਂਗੇ, ਉਦੋਂ ਬਾਅਦ ਆਪਾਂ ਕਿਤੇ ਲੋਹੜੀ ਦੀਵਾਲੀ ਕਿਸੇ ਪ੍ਰੋਗਰਾਮ ਦੀ ਪੀਵਾਂਗੇ।
ਹੂੰ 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 ਹੂੰ
ਪੀਵਾਂਗੇ ਆਪਾਂ ਡੇਲੀ ਬੀਅਰ ਹੀ, ਸ਼ਰਾਬ ਨਹੀਂ ਪੀਂਦੇ। ਇਹ ਤਾਂ ਇੱਕ ਦੇਖਣਾ ਹੈ ਵੀ ਮਤਲਬ ਕਿ ਵੀ ਜਦੋਂ ਆਪਾਂ ਪਹਿਲੀ ਵਾਰ ਬੀਅਰ ਕੀਤੀ ਪੀਤੀ ਸੀ, ਆਪਾਂ ਕਿਹੜਾ ਲੱਗ ਗਏ ਸੀ।
ਹੂੰ
ਇਵੇਂ ਆਪਾਂ ਲੱਗਦੇ ਨਹੀਂ, ਇਹ ਤੇ ਤਾਂ ਜਮੇ ਨਹੀਂ ਲੱਗਦੇ। ਇਹ ਤਾਂ ਊਂ ਦੇਖਣਾ ਹੈ। ਕਹਿੰਦੇ ਇਹਦੇ ਨਾਲ ਵੱਧ ਹੁੰਦਾ, ਥੋੜੀ ਜਿਹੀ ਪਾ ਕੇ ਦੇਖਣੀ ਹੈ।
ਦੇਖ ਲੈ, ਲੱਗਣਾ ਚਾਹੀਦਾ।
ਹਾਂ, ਉਹ ਨਹੀਂ ਨਹੀਂ ਨਹੀਂ, ਤੂੰ- ਤੂੰ ਪਾ ਥੋੜੀ।
ਕਿਆ ਬਾਤ ਹੈ,
ਚੱਕ।
ਇਹ ਬੜੀ ਕੌੜੀ ਆ ਓਏ।
ਚੱਲ ਆ ਦੇਖਦੇ ਆ ਯਾਰ, ਉਹਦੇ ਨਾਲੋਂ ਵੱਧ ਨਜ਼ਾਰਾ ਹਾਂ ਬੀਅਰ ਨੂੰ ਆਪਾਂ ਪਰ ਲੱਗਦੇ ਨਹੀਂ ਇਹ ਤੇ।
ਹਾਂ, ਪੱਕੀ ਗੱਲ ਹੋਵੇ ਫਿਰ ਤਾਂ ਬਣ ਗਈ ਡੀਸੀ ਆਪਾਂ।
ਬੱਕਾ ਇਹ ਤਾਂ ਸਾਲ ਬਾਅਦ ਪੀਆ ਕਰਾਂਗੇ। ਹਾਂ, ਨਹੀਂ ਪੀਵਾਂਗੇ ਬੀਅਰ ਹੀ, ਸ਼ਰਾਬ ਤੇ ਨਹੀਂ ਲੱਗਦੇ ਆਪਾਂ।
ਬਸ ਠੀਕ ਹੈ।
ਓਏ, ਬੀਅਰ ਦੇ ਨਾਲ ਇੱਕ ਪਊਆ ਵੀ ਫੜ ਲਈ।
ਓਏ।
ਹਾਂ।
ਆਪਾਂ ਤਾਂ ਕੱਲੀ ਬੀਅਰ ਦੀ ਗੱਲ ਹੋਈ ਸੀ, ਆਪਾਂ ਉਹ ਯਾਰ।
ਓ ਯਾਰ, ਬੀਅਰ ਉਹ ਹੁਣ ਨਜ਼ਾਰਾ ਜਿਹਾ ਆਉਂਦਾ ਨਹੀਂ।
ਹਾਂ।
ਮੇਰੀ ਗੱਲ ਸੁਣੋ।
ਹੂੰ।
ਆਪਾਂ ਥੋੜੀ ਪੀਆ ਕਰਾਂਗੇ, ਇਹ ਚੰਗੀ ਹੁੰਦੀ ਆ, ਬਾਹਲਾ ਕੋਈ ਮਾੜੀ ਨਹੀਂ ਹੁੰਦੀ। ਆਪਾਂ ਕਿਹੜਾ ਕੋਈ ਚਿੱਟੇ ਚੁੱਟੇ ਤੇ ਲੱਗਣਾ ਹੈ? ਆਪਾਂ ਤਾਂ ਸ਼ਰਾਬ ਹੀ ਪੀਂਦੇ ਆ ਪੱਕੇ ਆਪਾਂ।
ਹੂੰ। ਹੂੰ।
ਇਹ ਚੰਗੀ ਹੁੰਦੀ ਆ ਥੋੜੀ ਜਿਹੀ, ਡਾਕਟਰ ਕਹਿੰਦੇ ਸਿਆਲਾਂ 'ਚ ਵੀ ਚੰਗੀ ਹੁੰਦੀ ਆ ਥੋੜੀ ਜਿਹੀ।
ਹੂੰ।
ਇਹ ਮਾੜੀ ਨਹੀਂ ਹੁੰਦੀ, ਇਹਨੂੰ ਦਵਾਈ ਦੇ ਤੌਰ ਤੇ ਪੀਣਾ ਆਪਾਂ।
ਹੂੰ।
ਆਪਾਂ ਕਿਹੜਾ ਮਾੜੇ ਨਸ਼ਿਆਂ ਤੇ, ਕੈਮੀਕਲ ਨਸ਼ਿਆਂ ਤੇ ਲੱਗਣਾ, ਆਪਾਂ ਤਾਂ ਇਹੀ ਪੀਣੀ ਹੈ।
ਹੂੰ। ਉਹ ਐਂ ਲੱਗ ਲੁੱਗ ਜਾਵਾਂਗੇ।
ਉਹ ਨਹੀਂ ਲ- ਆਪਾਂ ਮਾੜੇ ਸ਼ਰਾਬ ਚਲੋ ਆਪਾਂ ਪੀਣ ਲੱਗ ਵੀ ਜਾਵਾਂਗੇ, ਫਿਰ ਆਪਾਂ ਕਿਹੜਾ ਕੋਈ ਚਿੱਟੇ ਚੁੱਟੇ ਪੀਣੇ ਆ, ਇਹੀ ਪੀਣੀ ਆ ਆਪਾਂ ਤਾਂ।
ਹੂੰ। ਹੂੰ।
ਹਾਂ, ਲੈ ਨਾ ਲੈ ਲੈ ਪਾ ਚੱਕ।
ਦੇ ਮੰਗਾ ਲਾ। ਕੌੜੀ ਆ।
ਨਜ਼ਾਰਾ ਬਹੁਤ ਆਉਂਦਾ।
ਆ ਸਰਦੀ ਨੂੰ ਚੜਨ ਲੱਗੀ ਓਏ।
ਚੀਜ਼ ਘੈਂਟ ਆ ਅੱਜ ਇੰਗਲਿਸ਼।
ਹੂੰ।
ਓਏ, ਆਪਾਂ ਸ਼ਰਾਬ ਪੀਂਦੇ ਡੇਲੀ, ਚਲ ਆਪਾਂ ਕਿਹੜਾ ਕੋਈ, ਆਪਾਂ ਤਾਂ ਥੋੜੀ ਪੀਂਦੇ ਆ।
ਹੂੰ। ਹੂੰ। ਹੂੰ।
ਕੱਲ ਨਾ ਭੋਲਾ ਗੱਲਾਂ ਕਰਦਾ ਸੀ, ਮੰਡੀਰ ਕੋਈ ਚਿੱਟਾ ਚੁੱਟਾ ਲਾਉਂਦੀ ਐ, ਕਹਿੰਦੇ ਸ਼ਰਾਬ ਨਾਲੋਂ ਤਾਂ ਦਸ ਪੰਦਰਾਂ ਗੁਣਾ ਵੱਧ ਨਜ਼ਾਰਾ ਆਉਂਦਾ ਹੈ।
ਹੂੰ। ਹੂੰ। ਹੂੰ।
ਵੀ ਆਪਾਂ ਟਰਾਈ ਕਰਕੇ ਦੇਖੀਏ।
ਓਏ ਨਾ ਓਏ ਭਰਾਵਾ, ਓਏ ਪੱਟੇ ਜਾਵਾਂਗੇ ਓਏ।
ਇੱਕ ਤਾਂ ਯਾਰ ਤੂੰ ਡਰਦਾ ਬਣਾ, ਆਪਾਂ ਕਿਹੜਾ ਡੇਲੀ ਲੱਗਣਾ ਹੈ?
ਓਏ ਉਹ ਉਹ ਡੇਲੀ ਹੀ ਲੱਗਾਂਗੇ, ਉਹਦਾ ਬਾਲਾ ਮਾੜਾ ਓਏ।
ਓਏ, ਮੇਰੀ ਗੱਲ ਨਹੀਂ ਸਮਝਦਾ, ਆਪਾਂ ਤਾਂ ਲਾ ਕੇ ਮੁੜ ਕੇ ਉਹਨੂੰ ਲਾਉਣਾ ਹੀ ਨਹੀਂ, ਦੇਖਣਾ ਹੈ, ਇਕੱਲਾ ਨਜ਼ਾਰਾ ਦੇਖਣਾ ਹੈ।
ਹੂੰ। ਹਾਂ।
ਫਿਰ ਜੇ ਉਹ ਤੋਂ ਚੰਗਾ ਲੱਗਿਆ ਆਪਾਂ ਨੂੰ, ਕਦੇ ਲੋਹੜੀ ਦੀਵਾਲੀ ਤੇ ਲਾ ਲਾਂਗੇ।
ਹੂੰ।
ਪਰ ਇੱਕ ਲਾ ਕੇ, ਜਿਵੇਂ ਆਪਾਂ ਪਹਿਲੀ ਵਾਰ ਬੀਅਰ ਪੀਤੀ ਸੀ, ਉਦੋਂ ਦਸ ਦਿਨਾਂ ਬਾਅਦ ਪੀਤੀ ਸੀ, ਆਪਾਂ ਕਿਹੜਾ ਲੱਗ ਗਏ ਸੀ?
ਹੂੰ। ਹੂੰ।
ਇਹ ਤੇ ਤਾਂ ਆਪਾਂ ਜਮੇ ਨਹੀਂ ਲੱਗਦੇ, ਇਹ ਤਾਂ ਇੱਕ ਦੇਖਣਾ ਹੈ।
ਓਏ ਉਹ ਰਹਿਣ ਦੇ ਓਏ।
ਓਏ, ਦੁਨੀਆ ਤੇ ਆਏ ਆ ਕੰਜਰ ਦਿਆ, ਜੇ ਕੋਈ ਨਾ ਆਪਾਂ ਕਿਹੜਾ ਲੱਗਣਾ ਹੈ ਉਹ ਤੇ।
ਹਾਂ।
ਉਹ ਕਹਿੰਦੇ ਸਵਾਦ ਬਾਹਲਾ ਹੈ, ਸ਼ਰਾਬ ਨਾਲੋਂ ਦਸ ਗੁਣਾ ਵੱਧ ਸ਼ਰਾਬ ਹੈ।
ਹਾਂ।
ਆਪਾਂ ਲਾ ਕੇ ਦੇਖਣਾ ਹੈ, ਉਦੋਂ ਬਾਅਦ ਆਪਾਂ ਕਿਹੜਾ ਲੱਗਣਾ ਉਹਦੇ।
ਬਾਲਾ ਉਹ ਲੱਗ ਜਾਂਗੇ।
ਇੱਕ ਤਾਂ ਤੂੰ ਡਰਦਾ, ਨਹੀਂ ਲੱਗਦੇ ਆਪਾਂ, ਆਪਾਂ ਕੱਲੀ ਸ਼ਰਾਬ ਹੀ ਪੀਵਾਂਗੇ, ਉਹ ਤੇ ਤਾਂ ਜਮੇ ਨਹੀਂ ਲੱਗਦੇ। ਮੈਨੂੰ ਵੀ ਪਤਾ ਮਾੜਾ ਨਸ਼ਾ ਹੈ, ਪਰ ਪਤਾ ਕੱਲਾ ਨਜ਼ਾਰਾ ਦੇਖਣਾ।
ਪੱਕੀ ਗੱਲ ਆ? ਕਿਤੇ ਐਂ ਤਾਂ ਨਹੀਂ ਕਹਿੰਦਾ ਵੀ ਦਸ ਦਿਨਾਂ ਨੂੰ ਫੇਰ।
ਹਾਂ, ਦੇਖੀਏ। ਉਹ ਨਹੀਂ ਨਹੀਂ ਨਹੀਂ, ਵਾਹ।
ਚੱਲ ਫਿਰ।
ਆਹ, ਲੈ ਲੈ।
ਆ ਯਾਰ ਆਦਾ ਤਾਂ ਓਏ। ਹੈਂ, ਕਿਆ ਬਾਤ!
ਵਾਕਈ ਨਜ਼ਾਰਾ ਮੈਂ ਸ਼ਰਾਬ ਨਾਲੋਂ ਤਾਂ ਯਾਰ, ਸ਼ਰਾਬ ਤਾਂ ਕੁਛ ਵੀ ਨਹੀਂ ਇਹਦੇ ਸਾਹਮਣੇ।
ਚਿੜੀਆਂ ਹੀ ਉੱਡਣ ਲੱਗ ਪਈਆਂ ਓਏ।
ਚਿੜੀਆਂ ਤੋਤੇ, ਪਰ ਇਹ ਮੁੜ ਕੇ ਨਹੀਂ ਲਾਉਣਾ ਹੁਣ ਆਪਾਂ, ਇਹ ਸਹੁੰ ਪਾ ਦੇ।
ਬਸ ਬਸ ਬਸ, ਪੱਕਾ। ਠੀਕ ਹੈ, ਬਸ ਬਸ।
ਠੀਕ ਹੈ, ਨਜ਼ਾਰਾ ਦੇਖਣਾ ਸੀ ਆਪਾਂ, ਦੇਖ ਲਿਆ। ਠੀਕ ਹੈ, ਪੀਣੀ ਸ਼ਰਾਬ ਹੀ ਹੈ, ਪਰ ਮੈਂ ਨਾ ਨਜ਼ਾਰਾ ਲਿਆ।
ਆਹ, ਕਿਆ ਬਾਤ ਹੈ!
ਸ਼ਰਾਬ ਚੋਂ ਗੱਲ ਬਣਦੀ ਨਹੀਂ ਜਿਹੜੀ ਇਹਦੇ 'ਚ।
ਪਰ ਮੇਰੀ ਗੱਲ ਸੁਣ ਲੈ, ਮੁੜ ਕੇ ਨਹੀਂ ਲਾਉਣਾ, ਇਹ ਬੜਾ ਮਹਿੰਗਾ ਹੈ।
ਹਾਂ, ਨਾ ਨਾ ਨਾ, ਇਹ ਨਹੀਂ ਲਾਉਂਦੇ ਆਪਾਂ ਤਾਂ, ਸ਼ਰਾਬ ਹੀ ਪੀਆ ਕਰਾਂਗੇ। ਇਹ ਤਾਂ ਇੱਕ ਆਹ ਨਜ਼ਾਰਾ ਲੈਣ ਵਾਸਤੇ ਸੀ, ਲੈ ਲਿਆ ਬਸ, ਹੁਣ ਨਹੀਂ ਲਾਉਂਦੇ ਆਪਾਂ।
ਬਸ ਠੀਕ ਹੈ। ਹਾਂ।
ਰੱਖੀ ਹੋਏ।
ਹੂੰ।
ਉਹ ਚਿੱਟੇ ਤੇ ਆਪਾਂ ਤਾਂ ਖੈਰ ਲੱਗਣਾ ਤਾਂ ਹੈ ਨਹੀਂ, ਆਪਾਂ ਸ਼ਰਾਬ ਪੀਣੇ, ਸ਼ਰਾਬ ਹੀ ਪੀਣੀ ਹੈ।
ਹੂੰ। ਹੂੰ।
ਉਹ ਦਿਨ ਨਜ਼ਾਰਾ ਬਹੁਤ ਆਇਆ ਸੀ ਤੇ ਦੁਬਾਰੇ ਦਿਲ ਜਿਹਾ ਕਰਦਾ ਦੁਬਾਰੇ ਨਾ।
ਹੂੰ। ਓਏ ਨਾ ਓਏ ਭਰਾ।
ਓਏ ਆਪਾਂ ਕਿਹੜਾ ਲੱਗਣਾ ਹੈ? ਦਸ ਦਿਨ ਹੋ ਗਏ ਆਪਾਂ ਨੂੰ ਲਾਏ ਨੂੰ ਵੀ, ਦਸ ਦਿਨ ਵੀ ਕੱਢੇ ਲਏ।
ਓਏ ਓਏ ਇੰਨੀ ਜ਼ਮੀਨ ਹੈ ਨਹੀਂ ਭਰਾਵਾ, ਓਏ ਓਏ ਪੱਟੇ ਜਾ, ਉਹ ਪੱਟੇ ਜਾਵਾਂਗੇ, ਉਹ ਮੈਂ ਲੱਗ ਜਾਏ।
ਪਤਾ ਯਾਰ ਮ- ਮੈਂ ਮੰਨਦਾ ਤੇਰੀ ਗੱਲ, ਨਹੀਂ ਲੱਗਦੇ ਆਪਾਂ ਆ, ਉਹ ਨਹੀਂ ਲੱਗਦੇ।
ਉਹ ਮਰਜ਼ੀ ਹੈ ਤੇਰੀ।
ਬੜਾ ਨਜ਼ਾਰਾ ਆਇਆ ਸੀ। ਆਪਾਂ ਦੁਬਾਰੇ ਦਸ ਦਿਨ ਕੱਢ ਲਏ, ਇਹ ਦੁਬਾਰਾ ਇਹ ਨਹੀਂ ਲਾਉਂਦੇ, ਹੁਣ ਨਹੀਂ ਲਾਉਂਦੇ, ਹੁਣ ਤਾਂ ਜਮੀ ਅੱਜ ਥੋੜਾ ਜਿਹਾ ਜੀ ਜਿਹਾ ਕਰਦਾ, ਠੰਡ ਜੀ ਹੈ, ਲੋਹੜੀ ਅੱਜ, ਅੱਜ ਲਾ ਲੈਂਦੇ ਹਾਂ ਆਪਾਂ, ਮੁੜ ਕੇ ਨਹੀਂ ਲਾਉਂਦੇ।
ਚਿ- ਚਿੜੀਆਂ ਹੀ ਦੌੜਦੀਆਂ ਸੀ ਹੈਨਾ।
ਚਿੜੀਆਂ ਨੇ ਬੜਾ ਰੌਲਾ ਲਾਈਆ, ਚਿੜੀਆਂ ਹੀ ਨਜ਼ਾਰਾ ਬੜਾ ਆਉਂਦਾ, ਪਰ ਸ਼ਰਾਬ 'ਚ ਤਾਂ ਕੁਝ ਵੀ ਨਹੀਂ।
ਹੂੰ।
ਠੀਕ ਹੈ?
ਦੇਖ ਲੈ, ਦੇਖ ਲੈ।
ਹਾਂ ਲੈ ਲੈ
ਆਹ ਆਹ ਨਜ਼ਾਰਾ ਹੀ ਆ ਗਿਆ ਓਏ, ਹੈਂ।
ਸ਼ਰਾਬ ਸ਼ਰੂਬ 'ਚ ਤਾਂ ਕੋਈ ਨਜ਼ਾਰਾ ਹੀ ਨਹੀਂ ਪੈਂਦਾ।
ਮੈਂ
ਜਿਹੜਾ ਨਜ਼ਾਰਾ ਚਿੱਟੇ 'ਚ ਹੈ ਉਹ ਸ਼ਰਾਬ 'ਚ ਨਹੀਂ ਹੈਗਾ। ਪਰ ਆਪਾਂ ਇਹਦੇ ਤੇ ਲੱਗਣਾ ਨਹੀਂ।
ਲੱਗਣਾ ਨਹੀਂ।
ਹਾਂ ਠੀਕ ਹੈ, ਜਦੋਂ ਮਰਜ਼ੀ ਛੱਡ ਦਈਏ ਤਾਂ ਆਪਾਂ ਆਪਾਂ ਤਾਂ ਸ਼ਰਾਬ ਵੀ ਕਦੋਂ ਮਰਜ਼ੀ ਛੱਡ ਸਕਦੇ ਆ।
ਹੂੰ। ਹੂੰ।
ਆਪਾਂ ਤਾਂ ਜਿੰਮ ਲਾਉਣੇ ਆ, ਇਹ ਤਾਂ ਆਪਾਂ ਕੁਝ ਵੀ ਨਹੀਂ, ਇਹ ਤਾਂ ਜਮੀ ਕਦੋਂ ਵੀ ਛੱਡ ਦਈਏ।
ਹਾਂ, ਸਹੀ ਗੱਲ ਹੈ, ਸਹੀ ਗੱਲ।
ਅੱਜ ਤੋਂ ਬਾਅਦ ਆਪਾਂ ਲਾਉਂਦੇ ਨਹੀਂ ਇਹ।
ਠੀਕ ਆ।
ਆਪਾਂ ਤਾਂ ਸ਼ਰਾਬ ਹੀ ਪੀਣੀ ਹੀ ਪੀਣੀ ਹੈ, ਇਹ ਨਹੀਂ ਲਾਉਣਾ ਤੂੰ ਮੁੜ ਕੇ। ਇਹ ਤਾਂ ਬਸ ਕਦੇ ਕਦੇ ਨਜ਼ਾਰਾ ਲੈਣ ਵਾਸਤੇ ਕਦੇ ਕਦੇ ਲਾਉਣਾ ਹੈ।
ਬਸ ਠੀਕ ਆ। ਪੱਕੀ ਗੱਲ ਹੋਵੇ।
ਪੱਕੀ, ਕਦੇ ਕਦੇ, ਮੁੜ ਕੇ ਨਹੀਂ।
ਬਸ ਠੀਕ ਆ। ਠੀਕ
ਅੱਜ ਲਾ ਲਿਆ, ਹੁਣ ਇਹ ਕਦੇ ਹੀ ਲਾਵਾਂਗੇ ਆਪਾਂ। ਠੀਕ ਹੈ, ਨਜ਼ਾਰਾ ਆ ਗਿਆ।
ਠੀਕ ਠੀਕ ਆ। ਹੈ ਓਏ।
ਕਿਵੇਂ ਹੋਏ? ਹਾਂ
ਭੈਣ ਦੀ ਤਾਂ ਤਾਂ ਠੰਡ ਜੀ ਲੱਗੀ ਜਾਂਦੀ ਹੈ, ਨਾਲੇ ਗਰਮੀ ਲੱਗੀ ਜਾਂਦੀ ਆ, ਨਾਲੇ ਗੋਡੇ ਦੁਖੀ ਜਾਂਦੇ ਆ, ਨਾਲੇ ਮੋਢੇ ਦੁਖੀ ਜਾਂਦੇ ਆ ਯਾਰ।
ਹਾਂ ਹਾਂ। ਤੇ ਫਿਰ ਸ਼ਰਾਬ ਪੀ ਲਾ।
ਆਹ ਚਿੜੀਆਂ ਜਿਹੀਆਂ ਉਡਾਉਣ ਨੂੰ ਜੀ ਕਰਦਾ।
ਲਿਆਵਾਂ ਚਿੱਟਾ ਲਿਆਵਾਂ?
ਲੱਗਣਾ ਜੀ ਲੱਗ।
ਹੈਂ, ਉਹ ਨਹੀਂ ਲੱਗਦੇ, ਦੋ ਦਿਨ ਤਾਂ ਕੱਢ ਲਏ, ਹੁਣ ਦੋ ਦਿਨ ਲਾਇਆ ਨਹੀਂ, ਫਿਰ ਕੀ ਹੋਗਾ ਦੋ ਦਿਨਾਂ ਨਾਲ?
ਅੱਛਾ, ਦੇਖ ਦੇਖ ਲਾ।
ਹਾਂ, ਕੁਛ ਨਹੀਂ ਹੁੰਦਾ। ਉਹ ਨਹੀਂ, ਨਾਲੇ ਇਹ ਤਾਂ ਜਦੋਂ ਮਰਜ਼ੀ ਛੱਡ ਦਈਏ ਆਪਾਂ।
ਜੀ ਜਿਹਾ ਲੱਗਣ ਲੱਗ ਜੂਗਾ।
ਮੈਂ ਕਿਹਾ ਤੂੰ ਦੇਂਦਾ ਤਾਂ ਜਾਈਂ ਚੱਕ।
ਆਹ ਚਿੜੀਆਂ ਉੱਡਣ ਲੱਗ ਗਈਆਂ ਓਏ।
ਚਿੜੀਆਂ ਕਬੂਤਰ ਸਾਰੇ, ਇਹਦੇ ਵਰਗਾ ਨਸ਼ਾ ਨਹੀਂ ਬਣਿਆ ਕੋਈ।
ਕਿਆ ਬਾਤ ਹੈ, ਹਾਂ।
ਹੈਂ, ਸ਼ਰਾਬਾਂ ਸ਼ਰੂਬਾਂ 'ਚ ਕੋਈ ਉਹ ਗੱਲ ਹੈ ਨਹੀਂ ਜਿਹੜੀ ਇਹਦੇ 'ਚ ਹੈ।
ਹੂੰ ਸ਼ਰਾਬ
ਵਾਕਈ ਹੁਣ ਪਤਾ ਲੱਗਾ ਦੁਨੀਆ ਕਿਉਂ ਇਹ ਲਾਉਂਦੀ ਹੈ।
ਸ਼ਰਾਬ ਨੂੰ ਨਾਲੇ ਘਰ ਦੇ ਰੋਕਦੇ ਸੀ ਓਏ।
ਆ ਛੱਡ ਸ਼ਰਾਬ ਸ਼ਰੂਬ ਨਹੀਂ, ਹੁਣ ਤਾਂ ਇਹੀ ਲਾਇਆ ਕਰਾਂਗੇ।
ਹੈਂ, ਇਹਦਾ ਪਤਾ ਨਹੀਂ ਲੱਗਦਾ ਕਿਸੇ ਨੂੰ।
ਪਤਾ ਵੀ ਨਹੀਂ ਲੱਗਦਾ।
ਹੂੰ।
ਨਾਲੇ ਇਹ ਕਿਹੜਾ ਆਪਾਂ ਕਿਹੜਾ ਲਾਉਣਾ ਡੇਲੀ ਜਾਂ ਕਦੋਂ ਮਰਜ਼ੀ ਛੱਡ ਦਈਏ ਆਪਾਂ।
ਆਹ ਮੋਢੇ ਗੋਡੇ ਟੁੱਟਦੇ ਸੀ ਯਾਰ।
ਇਹਦਾ ਦਵਾਈ ਜਦੋਂ ਮਰਜ਼ੀ ਲੈ ਲੈ ਯਾਰ, ਨਸ਼ਾ ਛਡਾਊ ਕੇਂਦਰ 'ਚ ਤਿੰਨ ਚਾਰ ਦਿਨਾਂ 'ਚ ਬੰਦਾ ਛੱਡ ਦਿੰਦਾ।
ਹਾਂ
ਹੁਣ ਆਪਾਂ ਮੇਰੀ ਗੱਲ ਸੁਣ, ਪੰਜ ਪੰਜ ਹਜ਼ਾਰ ਰੁਪਈਆ ਪਾ ਇਕੱਠਾ ਲਿਆਉਣੇ ਆ, ਮਹੀਨਾ ਕੁ ਲਾ ਕੇ ਫਿਰ ਛੱਡ ਦਾਂਗੇ।
ਹਾਂ ਹਾਂ ਹਾਂ।
ਉਹ ਚਾਰ ਪੰਜ ਦਿਨ ਹੀ ਔਖਾ ਹੁੰਦਾ, ਬੰਦਾ ਦਵਾਈ ਲੈ ਲੈ ਛੱਡ ਦਿੰਦਾ। ਇਹ ਤਾਂ ਕਦੋਂ ਮਰਜ਼ੀ ਛੱਡ ਦਈਏ ਆਪਾਂ।
ਭੈਣ ਟੀਕਾ ਟੂਕਾ ਐਂ ਤੇ ਨਾ ਲੱਗ ਜੀਏ।
ਉਹ ਟੀਕੇ ਨਹੀਂ, ਆਪਾਂ ਸੁੰਘਣ ਵਾਲੇ ਕਰਾਂਗੇ। ਇਹ ਤਾਂ ਨਾਲੇ ਕਦੋਂ ਮਰਜ਼ੀ ਛੱਡ ਦਈਏ ਆਪਾਂ, ਤਾਂ ਜਿੰਮ ਲਾਉਣੇ ਆ, ਚੰਗੀ ਖੁਰਾਕਾਂ ਨੇ, ਇਹ ਤਾਂ ਜਦੋਂ ਮਰਜ਼ੀ ਛੱਡ ਦਈਏ।
ਪੱਕੀ ਗੱਲ ਆ ਨਾ? ਪੱਕੀ ਗੱਲ ਆ ਨਾ?
ਇਹ ਤਾਂ ਮੈਂ ਸੁਣਿਆ ਹੈ, ਕਹਿੰਦੇ ਤਿੰਨ ਚਾਰ ਦਿਨ ਹੀ ਔਖਾ ਜਿਹਾ ਹੁੰਦਾ, ਬੰਦਾ ਦਵਾਈ ਲੈ ਲੈ ਛੱਡ ਦੇ, ਛੱਡਿਆ ਜਾਂਦਾ।
ਹਾਂ। ਅੱਛਾ, ਪੱਕੀ ਗੱਲ।
ਪੱਕੀ ਗੱਲ ਆ, ਲਾ ਲਾ ਤੂੰ।
ਆਹ ਚਿੜੀਆਂ ਉੱਡਦੀਆਂ ਬਸ।
ਚਿੜੀਆਂ ਤਾਂ ਉੱਡਣਗੀਆਂ, ਨਜ਼ਾਰਾ ਆ ਜਾਂਦਾ। ਪਰ ਇਹ ਚੀਜ਼ ਤੇ ਆਪਾਂ ਪੱਕੇ ਨਹੀਂ ਲੱਗਦੇ, ਹੁਣ ਆਪਾਂ ਇਹਨੂੰ ਛੱਡ ਦਾਂਗੇ, ਬਸ ਥੋੜੇ ਜਿਹੇ ਦਿਨ ਲਾਵਾਂਗੇ।
ਹੂੰ। ਲੱਗਦੇ ਨਹੀਂ, ਹੁਣ ਨਹੀਂ ਲਾਉਣਾ ਆਪਾਂ।
ਹਾਂ, ਮੈਂ।